Voice of Punjab 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਹੁਣ ਦੀ ਇੱਕ ਖਬਰ ਆ ਰਹੀ ਹੈ ਕਿ ਦੀਪਿਕਾ ਲੂਥਰਾ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਫਿਰ ਤੋਂ ਐਕਟੀਵੇਟ ਕਰ ਦਿੱਤੇ ਨੇ। ਇਸ ਦੇ ਨਾਲ ਹੀ ਉਸਨੇ ਇਸ ਦੇ ਵਿੱਚ ਇੱਕ ਮਾਫੀ ਵੀ ਮੰਗੀ ਹੈ, ਜਿਸ ਦੇ ਵਿੱਚ ਉਸਨੇ ਇਹ ਵੀ ਕਿਹਾ ਹੈ ਕਿ ਅੱਜ ਤੋਂ ਬਾਅਦ ਉਹ Punjab ਦਾ ਨਾਮ ਖਰਾਬ ਨਹੀਂ ਕਰੇਗੀ ਤੇ ਉਸਨੇ ਪੋਸਟ ਪਾ ਕੇ ਇਹ ਗੱਲ ਕਹੀ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਮੇਰੇ ਉੱਪਰ ਜੋ ਇਲਜ਼ਾਮ ਲੱਗੇ ਹਨ, ਉਸ ਦੇ ਉੱਪਰ ਮੈਂ ਦੋ ਮਹੀਨੇ ਪਹਿਲਾਂ ਵੀ ਮਾਫੀ ਮੰਗ ਲਈ ਸੀ। ਇਸ ਤੋਂ ਬਾਅਦ ਮੈਂ ਕੋਈ ਵੀ ਇਤਰਾਜ਼ਯੋਗ ਵੀਡੀਓ ਆਪਣੇ ਚੈਨਲ ਤੇ ਨਹੀਂ ਪਾਈ, ਪਰ ਫਿਰ ਵੀ ਜੇ ਅਜੇ ਕਿਸੇ ਨੂੰ ਲੱਗਦਾ ਹੈ ਕਿ ਮੈਂ ਗਲਤ ਕੀਤਾ ਹੈ ਤਾਂ ਮੈਂ ਹੱਥ ਜੋੜ ਕੇ ਫਿਰ ਤੋਂ ਸਾਰਿਆਂ ਤੋਂ ਮਾਫੀ ਮੰਗਦੀ ਹਾਂ। ਅਤੇ ਉਸ ਦੇ ਨਾਲ ਹੀ ਉਸਨੇ ਇਹ ਵੀ ਕਿਹਾ ਹੈ ਕਿ ਭਵਿੱਖ ਵਿੱਚ ਮੈਂ ਕਦੇ ਵੀ Punjab ਦਾ ਨਾਮ ਖਰਾਬ ਨਹੀਂ ਹੋਣ ਦੇਵਾਂਗੀ ਤੇ ਆਖਰ ਦੇ ਵਿੱਚ ਉਸਨੇ ਸੋਰੀ ਲਿਖੀ ਹੈ। ਇਸ ਦੇ ਵਿੱਚ ਇੱਕ ਹੋਰ ਜ਼ਰੂਰੀ ਗੱਲ ਦੱਸਦੀ ਹੈ ਕਿ ਉਸਨੇ ਲਿਖਿਆ ਕਿ ਆਪਣੇ Punjab ਦਾ ਨਾਮ ਖਰਾਬ ਨਹੀਂ ਕਰਾਂਗੀ। ਸੋ ਲੱਗਦਾ ਹੈ ਕਿ ਸੋਸ਼ਲ ਮੀਡੀਆ ਤੇ ਦੁਬਾਰਾ Active ਹੋਣ ਤੋਂ ਬਾਅਦ ਉਸ ਨੂੰ ਅਹਿਸਾਸ ਹੋਇਆ ਹੈ ਕਿ ਉਸਨੇ ਗਲਤ ਜਾਂ ਇਤਰਾਜ਼ਯੋਗ ਵੀਡੀਓ ਪਾਈਆਂ ਸੀ ਜਾਂ ਕੁਝ ਇਹੋ ਜਿਹੀਆਂ ਪੋਸਟਾਂ ਪਾਈਆਂ ਜਿਸ ਜਿਸ ਦੇ ਉੱਤੇ ਸਾਰਿਆਂ ਨੂੰ ਇਤਰਾਜ਼ ਸੀ। ਸੋ ਤੁਹਾਨੂੰ ਦੱਸ ਦਈਏ ਕਿ ਬੀਤੇ ਕੁਝ ਦਿਨ ਪਹਿਲਾਂ ਬਠਿੰਡਾ ਦੇ ਵਿੱਚ ਸੋਸ਼ਲ ਮੀਡੀਆ ਇਨਫਲੂਐਂਸਰ ਕਮਲ ਕੌਰ ਭਾਬੀ ਦਾ ਕਤਲ ਕਰ ਦਿੱਤਾ ਗਿਆ ਤੇ ਇਸ ਦਾ ਇਲਜ਼ਾਮ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਉਸਦੇ ਸਾਥੀਆਂ ਉੱਤੇ ਲੱਗਿਆ, ਜਿਸ ਦੇ ਵਿੱਚ ਦੋ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਇਸ ਸਮੇਂ ਫਰਾਰ ਹਨ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਉਸ ਤੋਂ ਪਹਿਲਾਂ ਵੀ ਜੇ ਗੱਲ ਕਰੀਏ, ਦੀਪਿਕਾ ਲੂਥਰਾ ਨੂੰ ਅੰਮ੍ਰਿਤਪਾਲ ਮਹਿਰੋਂ ਨੇ ਮਿਲੇ ਸੀ ਤੇ ਉਸਨੇ ਵੀਡੀਓ ਜਾਰੀ ਕੀਤੀ ਸੀ, ਜਿਸ ਵਿੱਚ ਦੱਸਿਆ ਜਾ ਰਿਹਾ ਸੀ ਜਾਂ ਦਿਖਾਇਆ ਜਾ ਰਿਹਾ ਸੀ ਕਿ ਦੀਪਿਕਾ ਲੂਥਰਾ ਉਹਨਾਂ ਦੇ ਕੋਲ ਬੈਠੀ ਹੈ ਤੇ ਉਸ ਦੇ ਵਿੱਚ ਮਹਿਰੋਂ ਕਹਿ ਰਹੇ ਸਨ ਕਿ ਅੱਜ ਤੋਂ ਬਾਅਦ ਇਤਰਾਜ਼ਯੋਗ ਵੀਡੀਓ ਨਾ ਪਾਵੇ, ਪਰ ਬਾਵਜੂਦ ਇਸ ਦੇ ਉਸ ਦੀਆਂ ਕੁਝ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਰਹੀਆਂ। ਤੇ ਹੁਣ ਜੇ ਗੱਲ ਕਰੀਏ ਕਿ ਦੀਪਿਕਾ ਲੂਥਰਾ ਨੇ ਇਸ ਕਤਲ ਤੋਂ ਬਾਅਦ ਲਗਭਗ ਪੰਜ ਛੇ ਦਿਨ ਆਪਣੇ ਸੋਸ਼ਲ ਮੀਡੀਆ ਅਕਾਊਂਟ ਡੀਐਕਟੀਵੇਟ ਕਰ ਦਿੱਤੇ ਸੀ ਤੇ ਉਸ ਨੇ ਆਪਣੇ ਪਰਿਵਾਰ ਨੂੰ ਖਤਰਾ ਵੀ ਮੰਨਿਆ ਸੀ ਤੇ ਉਸ ਨੇ ਪੁਲਿਸ ਕੋਲੋਂ ਸੁਰੱਖਿਆ ਵੀ ਮੰਗੀ ਸੀ, ਜਿਸ ਤੋਂ ਬਾਅਦ ਅੰਮ੍ਰਿਤਸਰ ਪੁਲਿਸ ਵੱਲੋਂ ਉਸ ਨੂੰ ਸੁਰੱਖਿਆ ਪ੍ਰਦਾਨ ਕਰ ਦਿੱਤੀ ਗਈ ਸੀ। ਪਰ ਹੁਣ ਜੇ ਗੱਲ ਕਰੀਏ ਤੇ ਪੰਜ ਛੇ ਦਿਨ ਬਾਅਦ ਉਸਦੇ ਸੋਸ਼ਲ ਮੀਡੀਆ ਅਕਾਊਂਟ ਐਕਟੀਵੇਟ ਹੋ ਚੁੱਕੇ ਨੇ। ਉਸ ਦੇ ਵਿੱਚ ਉਸਨੇ ਇੱਕ ਰੀਲ ਵੀ ਪਾਈ ਹੈ। ਸੋ ਲੱਗਦਾ ਹੈ ਕਿ ਜੇ ਦੀਪਿਕਾ ਲੂਥਰਾ ਇਸ ਤਰ੍ਹਾਂ ਨਹੀਂ ਕਰਦੀ ਤੇ ਕਿਸੇ ਨੂੰ ਉਹਦੇ ਤੇ ਇਤਰਾਜ਼ ਨਹੀਂ ਹੋਏਗਾ, ਖਾਸ ਕਰਕੇ ਨਿਹੰਗ ਜਥੇਬੰਦੀਆਂ ਨੂੰ ਜਿਹੜੇ ਦੀਪਿਕਾ ਲੂਥਰਾ ਤੇ ਇਤਰਾਜ਼ ਕਰ ਰਹੇ ਸੀ। ਪਰ ਇੱਥੇ ਇੱਕ ਗੱਲ ਹੋਰ ਬਹੁਤ ਦੱਸਣਯੋਗ ਹੈ ਕਿ ਦੀਪਿਕਾ ਲੂਥਰਾ ਦੀ ਜਿਹੜੀਆਂ ਪਹਿਲੀਆਂ ਵੀਡੀਓ ਨੇ, ਉਸ ਦੇ ਵਿੱਚ ਜਿਸ ਦੇ ਇਤਰਾਜ਼ਯੋਗ ਗੱਲ ਕੀਤੀ ਹੈ, ਉਸ ਨੂੰ ਰੋਸਟ ਕੀਤਾ ਜਾ ਰਿਹਾ। ਲੋਕ ਉਸ ਦੇ ਵਿੱਚ ਹੋਰ ਕੁਝ ਵੀਡੀਓ ਪਾ ਕੇ ਉਸ ਨੂੰ Troll ਕਰ ਰਹੇ ਹਨ। ਸੋ ਉਹ ਇੱਕ ਵੱਡਾ ਮਾਮਲਾ ਹੈ ਜਿਸ ਦੇ ਤੋਂ ਸ਼ਾਇਦ ਦੀਪਿਕਾ ਲੂਥਰਾ ਦਾ ਛੁਟਕਾਰਾ ਨਹੀਂ ਹੋ ਪਾਏਗਾ ਤੇ ਲੱਗਦਾ ਹੈ ਕਿ ਉਸ ਦੀਆਂ ਜਿਹੜੀਆਂ ਪੁਰਾਣੀਆਂ ਵੀਡੀਓ ਉਸ ਨੂੰ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ ਜਾਏਗਾ, ਕਿਉਂਕਿ ਸੋਸ਼ਲ ਮੀਡੀਆ ਦੀ ਗੱਲ ਕਰੀਏ ਤੇ ਸੋਸ਼ਲ ਮੀਡੀਆ ਤੇ ਅਜਿਹੇ ਲੋਕ ਬੈਠੇ ਹਨ ਜਿਹੜੇ ਕਿ ਸੀਰੀਅਸ ਨਹੀਂ ਹੈ, ਨੋਨ ਸੀਰੀਅਸ ਹੈ, ਤੇ ਉਹ ਅਜਿਹੀਆਂ ਚੀਜ਼ਾਂ ਨੂੰ ਰੋਸਟ ਕਰਦੇ, ਉਹ ਆਪਣੇ ਵਿਊ ਲੈਣ ਦੇ ਚੱਕਰ 'ਚ ਪੁਰਾਣੀਆਂ ਵੀਡੀਓ ਜਿਹੜੀਆਂ ਇਤਰਾਜ਼ਯੋਗ ਹੈ ਉਸ ਨੂੰ ਪਾਉਂਦੇ ਆ। ਸੋ ਲੱਗਦਾ ਨਹੀਂ ਕਿ ਦੀਪਿਕਾ ਲੂਥਰਾ ਨੂੰ ਇਸ ਤੋਂ ਛੁਟਕਾਰਾ ਮਿਲੇਗਾ। ਤੇ ਪਰ ਫਿਲਹਾਲ ਜੇ ਗੱਲ ਕਰੀਏ, ਸੋਸ਼ਲ ਮੀਡੀਆ ਤੇ ਦੀਪਿਕਾ ਲੂਥਰਾ ਦੁਬਾਰਾ ਤੋਂ ਐਕਟੀਵੇਟ ਹੋ ਗਈ ਹੈ, ਉਸਨੇ ਮਾਫੀ ਵੀ ਮੰਗੀ ਹੈ। ਸੋ ਤੁਹਾਡਾ ਇਸ ਤੇ ਕੀ ਕਹਿਣਾ ਹੈ ਕਿ ਸੋਸ਼ਲ ਮੀਡੀਆ ਤੇ ਦੀਪਿਕਾ ਲੂਥਰਾ ਜੇ ਦੁਬਾਰਾ ਐਕਟੀਵੇਟ ਹੋਈ ਹੈ, ਕਿ ਉਸ ਨੂੰ ਹੋਣਾ ਚਾਹੀਦਾ ਸੀ ਜਾਂ ਨਹੀਂ ਹੋਣਾ ਚਾਹੀਦਾ? ਕਮੈਂਟ ਰਾਹੀਂ ਜ਼ਰੂਰ ਦੱਸਿਓ। ਜੁੜੇ ਰਹੋ ਵਾਇਸ ਆਫ Punjab ਦੇ ਨਾਲ।